ਪੇਕਿਆਂ ਦੇ ਘਰ ਆਈ ਨੂੰ ਤਿੰਨ ਦਿਨ ਹੀ ਹੋਏ ਸੀ। ਇਸ ਵਾਰ ਗੁੱਸੇ ਹੋ ਕੇ ਆਈ ਸੀ ਉਹਦੇ ਨਾਲ। ਪਰ ਪਿਓ ਦੇ ਘਰ ਆ ਕੇ ਕਿਸੇ ਨੂੰ ਦੱਸਣ ਦੀ ਹਿੰਮਤ ਨਾ ਹੋਈ। ਐਵੇਂ ਹੀ ਦੁੱਖ ਲੁਕਾਉਣ ਮਾਰੀ ਹੱਸਦੀ ਰਹਿੰਦੀ, ਹੱਸ-ਹੱਸ ਗੱਲਾਂ ਕਰਦੀ। ਪਾਪਾ ਦੇਖ ਕੇ ਕਹਿਣ ਲੱਗੇ, ਨੂਰ ਪੁੱਤ, ਐਤਵਾਰ ਏ, ਸ਼ਹੀਦੀ ਮੱਥਾ ਟੇਕ ਆਉਣਾ ਸੀ। ਭਾਬੀ ਦੇ ਨਾਲ ਸਕੂਟੀ ਚੁੱਕੀ ਤੇ ਮੱਥਾ ਟੇਕਣ ਤੁਰ ਪਈ। ਭਾਬੀ ਦੇ ਕਹਿਣ ਤੇ ਚੰਗਾ ਸੂਟ ਪਾਇਆ। ਭਾਬੀ ਕਹਿੰਦੀ, ਚੱਜ ਦਾ ਸੂਟ ਪਾ ਕੇ ਜਾ, ਕਿਤੇ ਕੋਈ ਮਿਲ ਹੀ ਪੈਂਦਾ। ਗੁਰਦੁਆਰਾ ਸਾਹਿਬ ਜਾ ਕੇ ਦੇਗ ਕਰਾਈ। ਜਿੰਨੇ ਵੀ ਆਪਦੀ ਜਾਣ ਪਹਿਚਾਣ ਵਾਲੇ ਮਿਲੇ, ਸਭ ਨੂੰ ਹੱਸ-ਹੱਸ ਕੇ ਮਿਲੀ। ਮੱਥਾ ਟੇਕਣ ਤੋਂ ਬਾਅਦ ਪ੍ਰਸ਼ਾਦ ਲੈਣ ਲੱਗੀ ਤਾਂ ਪ੍ਰਸ਼ਾਦ ਉਹੀ ਭਾਈ ਸਾਹਿਬ ਵਰਤਾ ਰਹੇ ਸੀ ਜੋ ਨੂਰ ਦੇ ਬਚਪਨ ਤੋਂ ਉਹਨੂੰ ਦੇਖਦੇ ਆ ਰਹੇ ਸੀ। ਸਤਿ ਸ਼੍ਰੀ ਅਕਾਲ ਬੁਲਾ ਪ੍ਰਸ਼ਾਦ ਲੈ ਕੇ ਉੱਠ ਹੀ ਰਹੀ ਸੀ ਕਿ ਭਾਈ ਸਾਹਿਬ ਕਹਿਣ ਲੱਗੇ, ਨੂਰ ਬੇਟਾ, ਕੀ ਗੱਲ, ਤੂੰ ਠੀਕ ਨਹੀਂ? ਨੂਰ ਹੱਥਾਂ 'ਚ ਪ੍ਰਸ਼ਾਦ ਲਪੇਟਦੀ ਹੋਈ ਬੋਲੀ, ਨਹੀਂ ਭਾਈ ਸਾਹਿਬ ਜੀ, ਠੀਕ ਆਂ। ਦੋ ਪੈਰ ਅੱਗੇ ਪੁੱਟ ਕੇ ਪਿੱਛੇ ਮੁੜੀ ਤੇ ਗੋਡਿਆਂ ਦੇ ਭਾਰ ਬਹਿੰਦੀ ਕਹਿਣ ਲੱਗੀ, ਹਾਂਜੀ ਠੀਕ ਆਂ ਬਿਲਕੁਲ, ਪਰ ਬਾਹਰੋਂ, ਅੰਦਰੋਂ ਤਾਂ ਜਮਾਂ ਵੀ ਠੀਕ ਨਹੀਂ ਬਾਬਾ ਜੀ। ਬਾਬਾ ਜੀ ਗੰਭੀਰਤਾ ਨਾਲ ਦੇਖਦੇ ਹੋਏ ਕਹਿਣ ਲੱਗੇ, ਹਾਂ, ਤਾਂ ਹੀ ਮੈਨੂੰ ਲੱਗਾ ਸੀ। ਕਹਿੰਦੇ ਹੋਏ ਨੂਰ ਦੇ ਸਿਰ ਤੇ ਹੱਥ ਲਿਆ। ਘਰ ਆ ਕੇ ਨੂਰ ਸਿਰਫ ਉਸੇ ਗੱਲ ਬਾਰੇ ਸੋਚ ਰਹੀ ਸੀ ਕਿ ਕਿੰਨੀ ਪਹਿਚਾਣ ਹੁੰਦੀ ਦੁੱਖ ਸੁੱਖ ਦੀ ਇਹਨਾਂ ਵਡੇਰੀਆਂ ਅੱਖਾਂ ਨੂੰ। ਕਈ ਵਾਰ ਜੋ ਗੱਲਾਂ ਕੋਈ ਬੋਲੇ ਚੀਖੇ ਤੇ ਵੀ ਸਮਝ ਨਹੀਂ ਪਾਉਂਦਾ, ਉਹ ਵਡੇਰੀਆਂ ਅੱਖਾਂ ਬਿਨ ਬੋਲੇ ਸਮਝ ਜਾਂਦੀਆਂ ਹਨ।